ਜੈ ਭੀਮ! ਜੈ ਭਾਰਤ! ਜੈ ਗੁਰਦੇਵ! ਧੰਨ ਗੁਰਦੇਵ! ਜੈ ਗੁਰਦੇਵ! ਧੰਨ ਗੁਰਦੇਵ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰ ਪਾਉਂਦੇ ਦੀ ਬਣਾ ਦੇ।
ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਹ ਬਾਬਾ ਜੀ ਦਾ ਜਨਮ ਦਿਨ ਮਨਾਇਆ, ਬਹੁਤ ਬਹੁਤ ਧੰਨਵਾਦ ਜੀ। ਉਹ ਕੋਈ ਸਮਾਂ ਸੀ ਜਦੋਂ ਕਿ ਕੰਨਾਂ ਵਿੱਚ ਸਿੱਕੇ ਢਾਲ ਕੇ ਪਾਏ ਜਾਂਦੇ ਸਨ। ਐਡਾ ਜ਼ੁਲਮ ਸਾਡੇ ਨਾਲ ਹੋ ਰਿਹਾ ਸੀ, ਅੱਤਿਆਚਾਰ ਹੋ ਰਿਹਾ ਸੀ। ਇਹ ਬਾਬਾ ਜੀ ਅੱਗੇ ਆਏ, ਇਹਨਾਂ ਨੇ ਆ ਕੇ ਸਮਾਜ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ, ਸਮਾਜ ਨੂੰ ਅੱਗੇ ਲਿਆਂਦਾ। ਕੋਈ ਪੰਚ, ਕੋਈ ਪ੍ਰਧਾਨ ਮੰਤਰੀ ਕੁਛ ਨਹੀਂ ਸੀ ਬਣ ਸਕਦਾ ਛੋਟੀ ਜਾਤ ਦਾ, ਜਿਹੜਾ ਕਿ ਇਹ ਨੇ ਬਾਬਾ ਜੀ ਸਾਹਿਬ, ਜਿਨ੍ਹਾਂ ਨੇ ਸਾਰੇ ਸਮਾਜ ਨੂੰ ਬਰਾਬਰ ਲਿਆਂਦਾ, ਆਪ ਨੂੰ ਥੱਲੇ ਲੋਕਾਂ ਤੋਂ ਚੁੱਕ ਕੇ ਉੱਪਰ ਬਰਾਬਰ ਕੀਤਾ। ਇਹ ਬਹੁਤ ਬਹੁਤ ਧੰਨਵਾਦ ਸਾਰੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਵੀਰਾਂ ਤੇ ਬੀਬੀਆਂ ਤੇ ਭੈਣਾਂ ਨੂੰ, ਸਾਰਿਆਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਕਿਉਂਕਿ ਅੱਜ 26 ਜਨਵਰੀ ਦਾ ਦਿਨ ਆ। ਬਾਬਾ ਸਾਹਿਬ ਨੇ ਅੱਜ ਆਪਣਾ ਸੰਵਿਧਾਨ ਦੀ ਰਚਨਾ ਕਰਕੇ ਅੱਜ ਦਾ ਦਿਨ ਸੰਵਿਧਾਨ ਲਿਖਿਆ ਸੀਗਾ ਤੇ ਉਹਨੂੰ ਸੰਪੂਰਨ ਕੀਤਾ ਸੀ। ਤੇ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਜੀ, ਤੇ ਜੇ ਆਪਾਂ ਉਰੇ ਸੇਫ ਖੜ੍ਹੇ ਹਾਂ ਜਾਂ ਆਪਣੇ ਘਰਾਂ ਵਿੱਚ ਆਪਾਂ ਸੇਫ ਹਾਂ, ਸੁਰੱਖਿਅਤ ਹਾਂ, ਜਾਂ ਆਪਾਂ ਨੂੰ ਜਿਹੜੇ ਅਧਿਕਾਰ ਦਿੱਤੇ ਨੇ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਦਿੱਤੇ ਨੇ। ਤੇ ਉਹਨਾਂ ਨੇ ਆਪਣੀ ਪਹਿਚਾਣ ਨੂੰ, ਜੋ ਵੀ ਆਪਣੇ ਐਸਸੀ ਭਾਈਚਾਰਾ ਜਾਂ ਕੁਛ ਵੀ ਆ, ਉਹਨਾਂ ਨੂੰ ਆਪਾਂ ਨੂੰ ਸਮਾਜ ਵਿੱਚ ਬਰਾਬਰ ਦਾ ਦਰਜਾ ਦਿੱਤਾ ਜੀ। ਤੇ ਇਹਨਾਂ ਚੋਂ ਬਹੁਤ ਘੱਟ ਲੋਕ ਜਾਗਰੂਕ ਨੇ ਤੇ ਹੌਲੀ ਹੌਲੀ ਸਮੇਂ ਸਮੇਂ ਤੇ ਆਪਾਂ ਉਹਨਾਂ ਨੂੰ ਦੱਸਾਂਗੇ ਵੀ ਜੋ ਵੀ ਆਪਾਂ ਕੰਮ ਕਰ ਰਹੇ ਹਾਂ ਜਾਂ ਆਪਾਂ ਨੌਕਰੀਆਂ ਕਰ ਰਹੇ ਹਾਂ ਜਾਂ ਲੇਡੀਜ਼ ਨੂੰ ਰਾਖਵਾਂਕਰਨ ਦਿੱਤਾ, ਤਾਂ ਉਹ ਬਾਬਾ ਸਾਹਿਬ ਦੀ ਦੇਣ ਆ। ਤੇ ਇਸ ਲਈ ਅਸੀਂ ਉਹਨਾਂ ਨੂੰ ਆਪਣੇ ਗੁਰੂ ਤੇ ਆਪਣੇ ਗੋਡ ਫਾਦਰ ਮੰਨਦੇ ਹਾਂ। ਤੇ ਅੱਜ ਉਹਨਾਂ ਦੇ ਇਸ ਦਿਨ ਦੇ ਉੱਤੇ, 26 ਜਨਵਰੀ ਦੇ ਗਣਤੰਤਰ ਦਿਵਸ ਦੇ ਉੱਤੇ ਮੈਂ ਸਾਰੇ ਪਿੰਡ ਨੂੰ, ਨਗਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਸਾਰਿਆਂ ਨੇ ਏਕੇ ਵਿੱਚ ਬਰਕਤ ਹੁੰਦੀ ਆ। ਇਹ ਨਹੀਂ ਦੇਖਣਾ ਵੀ ਇਹ ਕਿਸੇ ਦਾ ਕੰਮ ਆ, ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਏਕਤਾ ਦਿਖਾਉਣੀ ਆ ਤੇ ਇਸ ਦਾਇਰੇ ਨੂੰ ਹੋਰ ਬਹੁਤ ਵੱਡਾ ਕਰਨਾ ਤੇ ਬਾਬਾ ਸਾਹਿਬ ਦੀ ਸੋਚ ਨੂੰ ਹੋਰ ਉੱਪਰ ਲੈ ਕੇ ਜਾਣਾ। ਠੀਕ ਆ ਜੀ। ਜੇ ਕੋਈ ਵੀ ਕੰਮ ਕਾਰ ਆ, ਅਸੀਂ ਸਾਰੇ ਰਲ ਮਿਲ ਕੇ ਕਰ ਰਹੇ ਹਾਂ। ਕਿਸੇ ਬੀਬੀ ਨੂੰ, ਭੈਣ ਨੂੰ, ਭਰਾ ਨੂੰ ਕੋਈ ਦਿੱਕਤ ਪ੍ਰੋਬਲਮ ਆ ਤਾਂ ਸਾਨੂੰ ਸਮੇਂ-ਸਮੇਂ ਤੇ ਭਾਵੇਂ ਅੱਧੀ ਰਾਤ ਨੂੰ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਲਈ ਹਾਜ਼ਰ ਰਵਾਂਗੇ ਤੇ ਬਾਬਾ ਸਾਹਿਬ ਦੀ ਸੋਚ ਉੱਪਰ ਪਹਿਰਾ ਦਿੰਦੇ ਰਵਾਂਗੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ 26 ਜਨਵਰੀ ਦਾ ਦਿਹਾੜਾ, ਜਿਹੜਾ ਕਿ ਪੂਰੇ ਇੰਡੀਆ ਨਹੀਂ, ਪੂਰੇ ਵਰਲਡ ਲੈਵਲ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਵਿਧਾਨ ਲਾਗੂ ਦਿਵਸ ਦੇ ਉੱਤੇ ਮਨਾਇਆ ਜਾਂਦਾ। ਇਸ ਦਿਨ ਉਹਨਾਂ ਗਰੀਬਾਂ, ਨਿਮਾਣੇ, ਨਿਤਾਣਿਆਂ ਦੇ ਹੱਕ ਲਾਗੂ ਹੋਏ ਸੀ, ਜਿਨ੍ਹਾਂ ਨਾਲ ਬਹੁਤ ਜ਼ਿਆਦਾ ਊਚ ਨੀਚ, ਜਾਤ ਪਾਤ, ਛੂਆਛਾਤ, ਧਰਮ ਦਾ ਵਿਤਕਰਾ, ਹੋਰ ਬਹੁਤ ਸਾਰੇ ਵਿਤਕਰੇ ਕੀਤੇ ਜਾਂਦੇ ਸੀ। ਉਸ ਵਿਤਕਰੇ ਨੂੰ ਖਤਮ ਕਰਨ ਲਈ ਬਾਬਾ ਸਾਹਿਬ ਨੇ ਧਰਮ ਨਿਰਪੱਖ ਦੇਸ਼ ਬਣਾਇਆ ਕਿ ਕਿਸੇ ਨਾਲ ਕੋਈ ਪੱਖਪਾਤ ਨਾ ਕੀਤਾ ਜਾਵੇ, ਸਾਰਿਆਂ ਨੂੰ ਬਰਾਬਰੀ ਦਾ ਦਰਜਾ ਮਿਲੇ। ਸੋ ਬਾਬਾ ਸਾਹਿਬ ਅੰਬੇਡਕਰ ਨੇ ਜੋ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸਾਨੂੰ, ਉਹਦੇ ਨਾਲ ਬਹੁਤ ਹੀ ਬੁਲੰਦੀਆਂ ਤੱਕ ਸਾਡਾ ਸਮਾਜ ਗਿਆ। ਰਾਸ਼ਟਰਪਤੀ ਦੇ ਅਹੁਦੇ ਤੱਕ ਦਲਿਤ ਸਮਾਜ ਦੇ ਵਿੱਚੋਂ ਅੱਜ ਵੀ ਦ੍ਰੋਪਦੀ ਮੁਰਮੂ ਮੌਜੂਦ ਆ। ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਆ, ਕਿਉਂਕਿ ਲੇਡੀਜ਼ ਲਈ ਜਿੰਨਾ ਬਾਬਾ ਸਾਹਿਬ ਨੇ ਕੀਤਾ, ਓਨਾ ਕਿਸੇ ਲਈ ਨਹੀਂ ਕੀਤਾ, ਕਿਉਂਕਿ ਲੇਡੀਜ਼ ਨੂੰ ਪੈਰ ਦੀ ਜੁੱਤੀ, ਹੋਰ ਬਹੁਤ ਸਾਰੇ ਸ਼ਬਦਾਂ ਨਾਲ ਨੀਵਾਂ ਦਿਖਾਣ ਦੇ ਕਰਕੇ ਕਿਹਾ ਜਾਂਦਾ ਸੀ। ਅੱਜ ਬਾਬਾ ਸਾਹਿਬ ਅੰਬੇਡਕਰ ਨੇ ਸਾਡੀਆਂ ਔਰਤਾਂ ਦੇ ਹੱਕ ਵਿੱਚ ਜਿਹੜਾ ਨਾਅਰਾ ਮਾਰਿਆ, ਉਹ ਅੱਜ ਵੀ ਕਾਨੂੰਨੀ ਤਰੀਕੇ ਦੇ ਵਿੱਚ ਮੌਜੂਦ ਆ। ਬਾਬਾ ਸਾਹਿਬ ਭਾਵੇਂ ਦੁਨੀਆ ਤੋਂ ਨਹੀਂ ਰਹੇ, ਪਰ ਅੱਜ ਉਹਨਾਂ ਦਾ ਜੋ ਸੋਚ ਆ ਉਹਨਾਂ ਦੀ, ਉਹ ਅੱਜ ਪੂਰੀ ਦੁਨੀਆ ਦੇ ਵਿੱਚ ਸੰਵਿਧਾਨ ਦੇ ਰੂਪ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਲਾਗੂ ਵੀ ਆ। ਤੇ ਜਿਹੜੇ ਲੋਕਾਂ ਨੇ ਅਜੇ ਤੱਕ ਸੰਵਿਧਾਨ ਨਹੀਂ ਪੜ੍ਹਿਆ, ਮੈਂ ਬੇਨਤੀ ਕਰਦਾ ਕਿ ਆਪਣੇ ਆਪਣੇ ਬੱਚਿਆਂ ਨੂੰ ਘੱਟ ਤੋਂ ਘੱਟ ਘਰ ਦੇ ਵਿੱਚ ਸੰਵਿਧਾਨ ਮੰਗਵਾ ਕੇ ਪੜ੍ਹਾਓ, ਤਾਂ ਕਿ ਤੁਹਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਬਾਬਾ ਸਾਹਿਬ ਚਾਹੁੰਦੇ ਕੀ ਸੀ। ਤੇ ਸਭ ਤੋਂ ਵੱਡੀ ਗੱਲ, ਉਹਨਾਂ ਨੇ ਕਿਸੇ ਨਾਲ ਜਾਤ ਪਾਤ, ਸਿਰਫ ਦਲਿਤਾਂ ਦੇ ਮਸੀਹਾ ਕਹੇ ਜਾਂਦੇ ਨੇ, ਉਹਨਾਂ ਨੇ ਸਾਰੀਆਂ ਜਾਤਾਂ ਲਈ, ਸਾਰੀਆਂ ਧਰਮਾਂ ਲਈ ਇੱਕੋ ਜਿਹਾ ਬਰਾਬਰ ਦਾ ਕਾਨੂੰਨ ਬਣਾਇਆ। ਚਾਹੇ ਔਰਤ ਬ੍ਰਾਹਮਣ ਦੀ ਹੋਵੇ, ਚਾਹੇ ਕਿਸੇ ਸ਼ੂਦਰ ਦੀ ਹੋਵੇ, ਉਹਨਾਂ ਨੂੰ ਬਿਲਕੁਲ ਬਰਾਬਰੀ ਦਾ ਦਰਜਾ। ਜੇ ਉਹ ਰਾਸ਼ਟਰਪਤੀ ਬਣ ਸਕਦੀ ਆ ਤਾਂ ਇਹ ਵੀ ਰਾਸ਼ਟਰਪਤੀ ਬਣ ਸਕਦੀ ਆ। ਸੋ ਸਾਰਿਆਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਵਧਾਈਆਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।